ਇਹ ਸਰਕਾਰ ਹੈ ਜਿਹੜਾ ਮੇਰਾ ਪੁੱਤ ਪਾਨਾ ਪਾਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਦਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਹਾਂ ਸਾਰੇ ਲੋਕੀਂ ਦਾ ਖਾਸਾ ਬੈਗਰੀ ਕੀ ਜਿਹੜੇੁੱਥੇ ਪੱਖੇ ਪਾਇਏ ਨੇ ਤੋ ਕੋ ਸਾਡਾ ਸਾਥ ਦੇਣ ਸੱਚੇ ਪਾਸ਼ ਜਿਹੜਾ ਇਹ ਸਾਡੇ ਦੇ ਦੋਸਤ ਲਾਇਆ ਉਹ ਗਲਤ ਲੱਗਿਆ ਅਡਾ ਮੁੰਡਾ ਸੱਚੀ ਗੱਲ ਬੋਲਦਾ ਪਰ ਸਾਥ ਦੇਉ ਨੋ ਕੋ ਸਾਰੀਆਂ ਪਾਰਕਿਆਂ ਨੂੰ ਕਹਿਣਾ ਸਾਰੇ ਲੋਕਾਂ ਨੂੰ ਕਹਣਾ ਸਾਰੇ ਇਹ ਸਰਕਾਰ ਜਿਹੜਾ ਮੇਰਾ ਪੁੱਤ ਆ ਪੰਨਾ ਆ ਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਰਾ ਦੇ ਦੇ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਬਾਈ ਗ੍ਰੀ ਜੀ ਦਾ ਖਾਸਾ ਬਾਈ ਗ੍ਰੀ ਜੀ ਤੇਰੇ ਚੁੱਪ ਤੇ ਫੱਕੇ ਪਏ ਰਹੇ ਨੇ ਤੁਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਤੇ ਦੋਖ ਲਾਇਆ ਉਹ ਗਲਤ ਲੱਗਿਆ ਇਹਦਾ ਮੁੰਡਾ ਸੱਚੀ ਗੱਲ ਬੋਲਦਾ ਤੋ ਸਾਥ ਦਿਓ ਲੋਕੋ ਸਾਰੀਆਂ ਪਾਰਕਿਆਂ ਨੂੰ ਕਹਿਣਾ ਸਾਰੇ ਲੋਕਾਂ ਨੂੰ ਕਹਿਣਾ ਸਾਰੇ ਇਹ ਸਰਕਾਰੇ ਜਿਹੜਾਂ ਨੇ ਰਪੂਰਤਾ ਪੰਨਾ ਪੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਦਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਂ ਨੋਰ ਤੋਂ ਹੋਰ ਦੇਵਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਹੋਰ ਨਿਵਾੜੇ ਮੈਂ ਜਾਣ ਨੂੰ ਪਿਆਰ ਬੈਗੁਰੂ ਜੀ ਦਾ ਖਾਸ ਸਾਹ ਬੈਗੁਰੂ ਜੀ ਦੇ ਕਿਹੜੇ ਚੁੱਥੇ ਪੱਖੇ ਪਾਇ ਰਹੇ ਨੇ ਤੋ ਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਕਿਹੜਾ ਇਹ ਸਾਡੇ ਤੇ ਦੋਸਤ ਨਾ ਆ ਉਹ ਗਲਤ ਲੱਗਿਆ ਇਕਦਾ ਮੁੰਡਾ ਸੱਚੀ ਗੱਲ ਬੋਲਦਾ ਸਾਰੇ ਲੋਕਾਂ ਨੂੰ ਸਾਰੀਆਂ ਪਾਰਕਿਆਂ ਨੂੰ ਕਹਿੰਦਾ ਸਾਰੇ ਲੋਕਾਂ ਨੂੰ ਕਹਿੰਦਾ ਸਾਰੇ ਸਰਕਾਰੇ ਜਿਹੜਾ ਮੇਰਾ ਪੁੱਤ ਆ ਪੜਨਾ ਆ ਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਤਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਨੇ ਬਾਹਰ ਮੈਂ ਜਾਣ ਨੂੰ ਤਿਆਰ ਵੈਗ੍ਰੀ ਜੀ ਦਾ ਖਾਸਾ ਵੈਗ੍ਰੀ ਜੀ ਤੂੰ ਕਿਹ ਕਿਹ ਕੇ ਭਾ ਕੇ ਪਰੇ ਨੇ ਤੂੰ ਕੋ ਸਾਡਾ ਸਾਥ ਦੇ ਸੱਚੇ ਪਾਸ਼ ਜਿਹੜਾ ਇਹ ਸਾਡੇ ਤੇ ਦੋਸ਼ ਲਾਇਆ ਉਹ ਗਲਤ ਲੱਗਿਆ ਇਹਦਾ ਮੁੰਡਾ ਸੱਚੀ ਗੱਲ ਬੋਲਦਾ ਹੈ ਤੂੰ ਸਾਥ ਦਿਓ ਲੋਕੋ ਸਾਰੀਆਂ ਪਾਰਕਿਆਂ ਨੂੰ ਕਹਿਣਾ para lo que no sabe